ਭੱਜ, ਹੁਣ ਤੈਨੂੰ ਮੈਂ ਦੱਸਦੀ ਆ ਤੈਨੂੰ ਮੈਂ ਕੀ ਚੀਜ਼ ਆ। ਤੇ ਇਹ ਗਿੱਦੜ ਧਮਕੀਆਂ ਨਾ ਕਿਸੇ ਹੋਰ ਨੂੰ ਦੇਈ, ਮੈਂ ਆਪਣੇ ਸਕੇ ਬੰਦੇ ਨੂੰ ਨਹੀਂ ਬਖਸ਼ਿਆ ਤੇ ਮੈਂ ਕਿਸੇ ਤੋਂ ਤੁਹਾਡੇ ਨਾ ਪ੍ਰੈਸ ਕਾਨਫਰੰਸ ਕਰ ਦੂੰ, ਇਹ ਕਰ ਦੂੰ, ਮੀਡੀਆ 'ਚ ਚਲਾ ਜਾਊਂਗਾ। ਤੁਸੀਂ ਜਾਓ ਜਿੱਥੇ ਜਾਣਾ ਤੁਸੀਂ। ਮੈਨੂੰ ਡਰਾਉਣ ਦੀ ਕੋਈ ਲੋੜ ਨਹੀਂ ਕਿ ਤੁਸੀਂ ਬਕਵਾਸ ਬੰਦ ਕਰ ਲੈ ਆਪਣਾ।
ਮੈਡਮ, ਮੈਂ ਕਦੀ ਕਿਹਾ ਜੀ?
ਜਿਹੜਾ ਤੂੰ ਇਸ਼ੂ ਕੋਲ ਮੈਸੇਜ ਭੇਜ ਰਿਹਾ ਨਾ ਮੇਰੇ ਘਰੇ ਕਿ ਵੀ ਮੈਂ ਪ੍ਰੈਸ ਕਾਨਫਰੰਸ ਕਰ ਦੂੰ, ਕੀਤਾ ਕੀ ਹੈ ਮੈਂ? ਕਾਹਦੀ ਪ੍ਰੈਸ ਕਾਨਫਰੰਸ ਕਰੋਗੇ ਤੁਸੀਂ?
ਮੈਡਮ, ਸਰ ਮੈਨੂੰ ਕਹੀ ਜਾਂਦੇ, ਮੈਡਮ, ਸਰ ਮੈਨੂੰ ਕਹਿੰਦੇ ਕਹਿੰਦੇ ਘਰੋਂ ਚੱਕ ਕੇ ਲੈ ਜਾਊ ਤੈਨੂੰ ਆਏ ਜਿਉਂ, ਮੈਨੂੰ ਤਾਂ ਮੈਡਮ ਸਰ ਕਹਿ ਰਹੇ ਆ।
ਬੇਸ਼ਰਮ ਬੰਦਾ ਤੂੰ। ਦੋ ਸਾਲ ਦੋ ਸਾਲ ਸਾਡੇ ਤੂੰ ਮੇਰੇ ਨਾਲ ਮੇਰੀ ਗੱਲ ਕਰ, ਮੇਰੇ ਨਾਲ ਗੱਲ ਕਰ, ਤੇਰੇ ਕੋਲ ਗੱਲ ਗੱਲ ਕਰਨ ਦੀ ਲੋੜ।
ਮੈਡਮ, ਮੈਂ ਤੁਹਾਡੇ ਕੋਲੇ ਕਿੰਨੀ ਵਾਰੀ ਮੈਡਮ ਮੈਸੇਜ ਲਾਇਆ, ਤੁਸੀਂ ਮੈਡਮ ਇੱਕ ਮੈਡਮ ਤੁਸੀਂ ਸਰ ਸਾਡੇ ਭੈਣਾਂ ਵਰਗੇ ਹੋ ਜੀ।
ਬਕਵਾਸ ਇੱਕ ਵਾਰ ਚੁੱਪ ਕਰ ਜਾ ਤੂੰ।
ਤੁਸੀਂ ਵੱਡੇ ਹੋ ਮੈਡਮ, ਜੋ ਮਰਜ਼ੀ ਕਰੋ, ਮੈਂ ਤਾਂ ਤੁਹਾਡੇ ਸਤਿਕਾਰ ਅੱਜ ਵੀ ਕਰਦਾ, ਕੱਲ ਵੀ ਕਰੂੰਗਾ, ਸਦਾ ਹੀ ਕਰੂੰਗਾ।
ਵੱਡੇ ਬਕਵਾਸ ਕਰ ਤੂੰ। ਜਿਹੜੇ ਬੰਦੇ ਕੋਲ ਜੀ ਜੋ ਬਕਵਾਸ ਕਰਦਾ ਫਿਰਦਾ ਨਾ, ਤੈਨੂੰ ਮੈਂ ਦੇਖਦੀ ਹਾਂ ਹੁਣ ਤੂੰ ਰਹਿ ਕੇ ਦਿਖਾ ਤੂੰ ਮੈਨੂੰ ਇੱਥੇ।
ਪਰ ਹਾਂ।
ਔਰ ਹਲੇ ਤਾਂ ਦਿਨ ਮਗਰੋਂ ਚੜਦਾ, ਇੰਨਾ ਕੁਝ ਮੇਰੇ ਕੋਲ ਆਉਂਦਾ, ਹੁਣ ਤਾਂ ਮੇਰਾ ਫੋਨ ਹੀ ਜਾਮ ਹੋਇਆ ਫਿਰਦਾ ਕਿ ਮੈਂ ਤੁਹਾਨੂੰ ਵਿਖਾਊਂ ਕੀ। ਅੱਜ ਪਤਾ ਨਹੀਂ ਆ ਨਵੀਂ ਆ ਗਈ, ਮੈਂ ਤਾਂ ਹੈਰਾਨ ਆ। ਜੇ ਸੱਚੀ ਗੱਲ ਹੈ ਨਾ, ਧੰਨ ਹੈ ਇਹਦਾ ਪਰਿਵਾਰ ਦਾ ਜੀ ਜਿਹੜਾ ਇਹਦੇ ਨਾਲ ਮਤਲਬ ਇਹਨਾਂ ਦੇ ਆਹ ਯਾਰ ਏਡੇ ਦਬਕੇ ਮਾਰਦੀ ਹੈ ਬੀਬੀ।
ਹਾਂਜੀ ਹਾਂਜੀ।
ਤੂੰ ਨਾ ਜਿਹੜੀ ਪੀਸੀ ਕਰਨੀ ਆ ਤੇ ਜੋ ਕਰਨਾ, ਜਿੱਥੇ ਤੂੰ ਕਰਨਾ, ਤੂੰ ਭੱਜ। ਹੁਣ ਤੈਨੂੰ ਮੈਂ ਦੱਸਦੀ ਆ ਤੈਨੂੰ ਮੈਂ ਕੀ ਚੀਜ਼ ਆ। ਤੇ ਇਹ ਗਿੱਦੜ ਧਮਕੀਆਂ ਨਾ ਕਿਸੇ ਹੋਰ ਨੂੰ ਦੇਈ, ਮੈਂ ਆਪਣੇ ਸਕੇ ਬੰਦੇ ਨੂੰ ਨਹੀਂ ਬਖਸ਼ਿਆ ਤੇ ਮੈਂ ਕਿਸੇ ਤੋਂ ਤੁਹਾਡੇ ਨਾ ਪ੍ਰੈਸ ਕਾਨਫਰੰਸ ਕਰ ਦੂੰ, ਇਹ ਕਰ ਦੂੰ, ਮੀਡੀਆ 'ਚ ਚਲਾ ਜਾਊਂਗਾ। ਤੁਸੀਂ ਜਾਓ ਜਿੱਥੇ ਜਾਣਾ ਤੁਸੀਂ। ਮੈਨੂੰ ਡਰਾਉਣ ਦੀ ਕੋਈ ਲੋੜ ਨਹੀਂ ਕਿ ਤੁਸੀਂ ਬਕਵਾਸ ਬੰਦ ਕਰ ਲੈ ਆਪਣਾ।
ਮੈਡਮ, ਮੈਂ ਕਦੀ ਕਿਹਾ ਜੀ?
ਜਿਹੜਾ ਤੂੰ ਇਸ਼ੂ ਕੋਲ ਮੈਸੇਜ ਭੇਜ ਰਿਹਾ ਨਾ ਮੇਰੇ ਘਰੇ ਕਿ ਵੀ ਮੈਂ ਪ੍ਰੈਸ ਕਾਨਫਰੰਸ ਕਰ ਦੂੰ, ਕੀਤਾ ਕੀ ਹੈ ਮੈਂ? ਕਾਹਦੀ ਪ੍ਰੈਸ ਕਾਨਫਰੰਸ ਕਰੋਗੇ ਤੁਸੀਂ?
ਮੈਡਮ, ਸਰ ਮੈਨੂੰ ਕਹੀ ਜਾਂਦੇ, ਮੈਡਮ, ਸਰ ਮੈਨੂੰ ਕਹਿੰਦੇ ਕਹਿੰਦੇ ਘਰੋਂ ਚੱਕ ਕੇ ਲੈ ਜਾਊ ਤੈਨੂੰ ਆਏ ਜਿਉਂ, ਮੈਨੂੰ ਤਾਂ ਮੈਡਮ ਸਰ ਕਹਿ ਰਹੇ ਆ।
ਬੇਸ਼ਰਮ ਬੰਦਾ ਤੂੰ। ਦੋ ਸਾਲ ਦੋ ਸਾਲ ਸਾਡੇ ਤੂੰ ਮੇਰੇ ਨਾਲ ਮੇਰੀ ਗੱਲ ਕਰ, ਮੇਰੇ ਨਾਲ ਗੱਲ ਕਰ, ਤੇਰੇ ਕੋਲ ਗੱਲ ਗੱਲ ਕਰਨ ਦੀ ਲੋੜ।
ਮੈਡਮ, ਮੈਂ ਤੁਹਾਡੇ ਕੋਲੇ ਕਿੰਨੀ ਵਾਰੀ ਮੈਡਮ ਮੈਸੇਜ ਲਾਇਆ, ਤੁਸੀਂ ਮੈਡਮ ਇੱਕ ਮੈਡਮ ਤੁਸੀਂ ਸਰ ਸਾਡੇ ਭੈਣਾਂ ਵਰਗੇ ਹੋ ਜੀ।
ਬਕਵਾਸ ਇੱਕ ਵਾਰ ਚੁੱਪ ਕਰ ਜਾ ਤੂੰ।
ਤੁਸੀਂ ਵੱਡੇ ਹੋ ਮੈਡਮ, ਜੋ ਮਰਜ਼ੀ ਕਰੋ, ਮੈਂ ਤਾਂ ਤੁਹਾਡੇ ਸਤਿਕਾਰ ਅੱਜ ਵੀ ਕਰਦਾ, ਕੱਲ ਵੀ ਕਰੂੰਗਾ, ਸਦਾ ਹੀ ਕਰੂੰਗਾ।
ਵੱਡੇ ਬਕਵਾਸ ਕਰ ਤੂੰ। ਜਿਹੜੇ ਬੰਦੇ ਕੋਲ ਜੀ ਜੋ ਬਕਵਾਸ ਕਰਦਾ ਫਿਰਦਾ ਨਾ, ਤੈਨੂੰ ਮੈਂ ਦੇਖਦੀ ਹਾਂ ਹੁਣ ਤੂੰ ਰਹਿ ਕੇ ਦਿਖਾ ਤੂੰ ਮੈਨੂੰ ਇੱਥੇ।
ਪਰ ਹਾਂ।
ਆ ਜਿਹੜਾ ਹੁਣ ਇਹ ਤਾਂ ਤੁਸੀਂ ਵੀ ਵੈਰੀਫਾਈ ਕਰ ਲਿਓ, ਕਿਉਂਕਿ ਹਾਲੇ ਮੈਂ ਵੈਰੀਫਾਈ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਲਿਆ, ਕਿਉਂਕਿ ਮੈਨੂੰ ਕਿਸੇ ਨੇ ਜੋ ਭੇਜਿਆ ਉਹ ਕਹਿ ਰਿਹਾ ਇਹ ਆਮ ਆਦਮੀ ਪਾਰਟੀ ਦੇ ਜਿਹੜੇ ਮੋਗਾ ਦੇ ਵਿਧਾਇਕਾਂ ਨੇ ਉਹਨਾਂ ਦੀ ਇਹ ਆਡੀਓ ਦੱਸੀ ਜਾ ਰਹੀ ਹੈ। ਤੁਸੀਂ ਵੀ ਵੈਰੀਫਾਈ ਕਰ ਲਿਓ। ਇਸ ਕਿਸਮ ਦੇ ਦਬਕੇ ਬੰਦੇ ਨੂੰ, ਉਹਨੂੰ ਘਰੋਂ ਚੱਕ ਲੈਣਾ, ਕੀ ਕਰ ਲੈਣਾ, ਕੀ ਨਹੀਂ ਕਰ ਲੈਣਾ। ਇਸ ਲਈ ਇਹ ਜਿਹੜੇ ਹਾਲਾਤ ਬਣਾਏ ਪਏ ਆ, when M L As and ministers, if this is true, ਇਹ ਮੈਂ ਵੀ ਵੈਰੀਫਾਈ ਕਰ ਰਿਹਾ, ਇਸ ਲਈ ਮੈਂ ਹਲੇ ਉਹਨਾਂ ਦਾ ਪਰਸਨਲ ਹਲੇ ਨਹੀਂ ਕਹਿ ਰਿਹਾ, because ਇਹ ਮੇਰੇ ਕੋਲ ਕਿਸੇ ਨੇ ਭੇਜੀ ਤਾਂ ਬੜੇ ਮੇਰੇ ਖਾਸ ਸੂਤਰ ਨੇ ਆ, ਮਗਰ ਹਲੇ ਮੈਂ ਸੂਤਰ ਤੇ ਵੀ ਵਿਸ਼ਵਾਸ ਉਦੋਂ ਕਰਦਾ ਪਹਿਲਾਂ ਮੈਂ ਰੀਚੈਕ ਕਰਦਾ ਉਹਨਾਂ ਦੇ। ਮੇਰੀ ਰੀਚੈਕਿੰਗ ਹਲੇ ਚੱਲਦੀ ਆ, ਮੈਂ ਤੁਹਾਨੂੰ ਅੱਜ ਸ਼ਾਮ ਤੱਕ ਨਹੀਂ ਤਾਂ ਸਵੇਰੇ ਤੱਕ ਕਰ ਹੀ ਦੂੰਗਾ, ਤੁਸੀਂ ਵੀ ਮੇਰੇ ਤੋਂ ਪਹਿਲਾਂ ਕਰ ਹੀ ਲੈਣੀ ਆ। ਮਗਰ ਐਮਐਲਏ ਇਸ ਕਿਸਮ ਦੀ ਸ਼ਬਦਾਵਲੀ ਵਰਤ ਰਹੇ, ਯਾਰ ਲੋਕਾਂ ਦੇ ਨੁਮਾਇੰਦੇ ਹੋ ਤੁਸੀਂ, ਤੁਹਾਡਾ ਤਾਂ ਕੰਮ ਹੈ ਜੀ ਹਜ਼ੂਰੀ ਕਰਨਾ, ਤੁਸੀਂ ਤਾਂ ਬਣੇ ਬੈਠੇ ਹੋ। ਮਤਲਬ ਇਹ ਇਹ ਪੁਲਿਸ ਨੂੰ ਵੀ ਫੇਲ ਕਰਤਾ। ਪੁਲਿਸ ਸਟੇਟ ਤਾਂ ਸੁਣਦੇ ਸੁਣਦੇ ਸਾਂ, ਮੈਨੂੰ ਲੱਗਦਾ ਸਦਾਮ ਹੁਸੈਨ ਗਦਾਫੀ ਨੂੰ ਸ਼ਰਮ ਆਉਂਦੀ ਹੋਣੀ ਕਿ ਸਾਡੇ ਤਾਂ ਪਿਓ ਜੰਮ ਪਏ ਆ, ਅਸੀਂ ਤਾਂ ਕੁਝ ਵੀ ਨਹੀਂ ਇਹਨਾਂ ਦੇ ਸਾਹਮਣੇ। ਹਾਲਾਤ ਵੇਖੋ ਕੀ ਬਣਾਏ ਪਏ। ਚਲੋ ਤੁਹਾਡੇ।